ਪਾਤੜਾਂ ਸਬ ਡਿਵੀਜ਼ਨ ਦੇ ਅਧੀਨ ਆਉਂਦੇ ਪਿੰਡ ਗੁਲਾਹੜ ਵਿਖੇ ਕਣਕ ਦੇ ਖੇਤਾਂ 'ਚੋਂ ਮਿਲੀ ਸ਼ੱਕੀ ਹਾਲਤ ਵਿੱਚ ਲਾਸ਼, ਮੌਕੇ ਤੇ ਪਹੁੰਚੀ ਪੁਲਿਸ। ਅੱਜ 9 ਅਪ੍ਰੈਲ ਦਿਨ ਮੰਗਲਵਾਰ ਨੂੰ ਸਵੇਰੇ 10 ਵਜੇ ਦੇ ਕਰੀਬ ਪਿੰਡ ਗੁਲਾਹੜ ਦੇ ਬਿਲਕੁਲ ਨਾਲ ਲੱਗਦੇ ਕਣਕ ਦੇ ਖੇਤਾਂ ਵਿੱਚੋਂ ਸੋਮਵਾਰ ਸਵੇਰ ਤੋਂ ਘਰੋਂ ਲਾਪਤਾ ਹੋਏ ਵਿਅਕਤੀ ਦੀ ਸ਼ੱਕੀ ਹਾਲਤਾਂ ਵਿੱਚ ਲਾਸ਼ ਮਿਲਣ ਕਰਕੇ ਪਿੰਡ ਵਿੱਚ ਸਨਸਨੀ ਫੈਲ ਗਈ। ਘਟਨਾ ਦਾ ਪਤਾ ਲੱਗਦਿਆਂ ਹੀ ਸ਼ੁਤਰਾਣਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਸਮਾਣਾ ਭੇਜ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸੀ ਗੁਰਦੇਵ ਸਿੰਘ, ਇੰਚਾਰਜ ਪੀਪੀ ਠਰਵਾ। ਅੱਜ ਸਾਨੂੰ 9:30 ਵਜੇ ਇਤਲਾਹ ਮਿਲੀ ਸੀ ਵੀ ਗੁਲਾਹੜ ਦੇ ਨਜ਼ਦੀਕ ਟੋਭੇ ਕੋਲ ਇੱਕ ਡੈੱਡ ਬੋਡੀ ਪਈ ਹੈ।
ਉਹ ਸਾਰਾ
ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ, ਸ਼ੁਤਰਾਣਾ ਪੁਲਿਸ ਵੀ ਪਹੁੰਚੀ ਹੈ, ਅਸੀਂ ਠਰਵੇ ਤੋਂ ਵੀ ਆਏ ਹਾਂ ਤੇ ਜਿਹੜੀ ਕੋਈ ਬਣਦੀ ਕਾਰਵਾਈ, ਇਹਨਾਂ ਦੇ ਬਿਆਨ ਹਾਲੇ ਦਰਜ ਕਰਾਂਗੇ ਇਹਨਾਂ ਦੇ ਵਾਰਸਾਂ ਦੇ। ਉਸ ਤੋਂ ਬਾਅਦ ਇਹਦਾ ਪੋਸਟਮਾਰਟਮ ਕਰਾਇਆ ਜਾਵੇਗਾ। ਜਿਵੇਂ ਵੀ ਹਾਲਾਤ ਹੋਏ, ਉਸ ਤਰ੍ਹਾਂ ਦੀ ਕਾਰਵਾਈ ਫਿਰ ਅਮਲ 'ਚ ਲਿਆਂਦੀ ਜਾਵੇਗੀ। ਮ੍ਰਿਤਕ ਦੀ ਪਛਾਣ ਹੋ ਚੁੱਕੀ ਹੈ ਜੀ। ਇਹਦਾ ਨਾਮ ਹੈ ਭੀਮ ਸੈਨ, ਭੀਮ ਸੈਨ ਹੈ। ਇਹਦੇ ਪਿਤਾ ਦਾ ਨਾਮ ਹੈ ਸ਼ਾਮ ਲਾਲ। ਗੁਲਾਹੜ ਪਿੰਡ ਦੇ ਰਹਿਣ ਵਾਲਾ ਹੈ। ਇਹਦੀ ਉਮਰ ਹੈਗੀ ਹੈ 35 ਸਾਲ ਦੇ ਕਰੀਬ।
ਮੁੱਢਲੀ ਜਾਣਕਾਰੀ ਤੋਂ ਤੁਹਾਨੂੰ ਪਤਾ ਕੀ ਲੱਗਿਆ ਕੁਛ, ਜਿਵੇਂ ਹੁਣ ਦੇਖਣ ਨੂੰ?
ਮੁੱਢਲੀ ਜਾਣਕਾਰੀ ਤੋਂ ਦੇਖੋ, ਘਰਦਿਆਂ ਦੇ ਮੁਤਾਬਕ ਇਹ ਕੱਲ੍ਹ ਦਾ ਘਰ ਨਹੀਂ ਆਇਆ ਹੈਗਾ, ਤਾਂ ਇਹਦੀ ਡੈਥ ਤਾਂ ਕੱਲ੍ਹ ਹੀ ਲੱਗਦਾ ਵੀ ਹੋ ਚੁੱਕੀ ਹੋਵੇਗੀ। ਕੱਲ੍ਹ ਗਰਮੀ ਧੁੱਪ ਪੈਣ ਕਰਕੇ ਥੋੜ੍ਹਾ ਸਰੀਰ ਦੀ ਚਮੜੀ ਉਹ ਕਾਲੀ ਪੈ ਚੁੱਕੀ ਹੈ। ਬਾਕੀ ਪੋਸਟਮਾਰਟਮ ਰਿਪੋਰਟ ਤੋਂ ਪਤਾ ਲੱਗੂਗਾ ਵੀ ਇਹਦੀ ਡੈਥ ਦਾ ਕਾਰਨ ਕੀ ਆ।
ਸਰੀਰ ਤੇ ਕੋਈ ਨਿਸ਼ਾਨ ਵਗੈਰਾ ਮਿਲੇ ਨਹੀਂ ਕੋਈ ਲੱਗੇ?
ਸਰੀਰ ਤੋਂ ਪਿਲਕਰਿਆਂ ਦੇ ਨਿਸ਼ਾਨ ਨੇ।
ਕੀ ਲੱਗ ਰਿਹਾ ਵੈਸੇ?
ਪਿਲਕਰੇ ਹੋ ਕੇ ਫੁੱਟੇ ਹੁੰਦੇ ਨੇ, ਚਮੜੀ ਜਿੱਥੇ ਹੱਥ ਲਾਈਏ ਚਮੜੀ ਉਤਰਦੀ ਹੈ। ਹੋਰ ਕੋਈ ਸੱਟ ਪਿੱਟ ਦਾ ਐਡਾ ਕੋਈ ਸਾਨੂੰ ਨਿਸ਼ਾਨ ਸਰੀਰ ਤੇ ਨਹੀਂ ਲੱਗਿਆ।
ਅੱਗੇ ਕਾਰਵਾਈ ਹੁਣ ਤੁਹਾਡੀ?
ਕਾਰਵਾਈ ਹੁਣ ਦੇਖਦੇ ਹਾਂ, ਅਸੀਂ ਟੀਮ ਹੋਰ ਵੀ ਬੁਲਾਈ ਹੈ ਆਪਣੀ, ਉਹ ਆਪਣੇ ਉਹਦੇ ਤਜਰਬੇ ਨਾਲ ਕਰਨਗੇ। ਉਸ ਤੋਂ ਬਾਅਦ ਇਹ ਲਾਸ਼ ਵਾਰਸਾਂ ਨਾਲ ਲਿਜਾ ਕੇ ਤਾਂ ਪੋਸਟਮਾਰਟਮ ਕਰਾਉਣਾ ਹੈ।
ਸਾਡਾ ਤੇ ਅਸੀਂ ਸਾਰੇ ਪਿੰਡ ਦੇ ਮੋਹਤਬਰ ਬੰਦੇ ਖੜ੍ਹੇ ਆ।
ਮੇਰਾ ਨਾਮ ਬੂਟਾ ਸਿੰਘ, ਸਰਪੰਚ ਜੀ, ਪਿੰਡ ਗੁਲਾਹੜ ਜੀ। ਪਿੰਡ ਦਾ ਰਹਿਣ ਵਾਲਾ ਜੀ, ਭੀਮ ਸਿੰਘ ਪੁੱਤਰ ਸ਼ਾਮ ਲਾਲ ਜੀ, ਰਾਮਦਾਸੀਆ ਬਰਾਦਰੀ ਚੋਂ ਹੈ, ਉਮਰ ਲਗਭਗ 35 ਕੁ ਸਾਲ ਹੈ ਜੀ। ਤੇ ਕੱਲ੍ਹ ਦਾ 10 ਵਜੇ ਦਾ ਗਾਇਬ ਸੀ ਇਹ। ਇਸ ਗੁਰੂ ਘਰ ਦੇ ਸਪੀਕਰ ਦੇ ਵਿੱਚ ਆਵਾਜ਼ ਦਵਾਈ ਸੀ। ਉਸ ਤੋਂ ਬਾਅਦ ਪੜਤਾਲ ਦੇਖ ਰਹੀ ਸੀ ਵੀ ਕਿੱਥੇ ਹੈ, ਕਿੱਥੇ ਨਹੀਂ। ਤਕਰੀਬਨ ਅੱਜ 8:30 ਵਜੇ, 9 ਵਜੇ ਪਤਾ ਲੱਗਿਆ ਵੀ ਕਣਕ ਦੇ ਵਿੱਚ ਡੈੱਡ ਬੋਡੀ ਪਈ ਹੈ। ਤੇ ਜਦੋਂ ਆ ਕੇ ਮੌਕਾ ਦੇਖਿਆ ਤੇ ਇੱਥੇ ਡੈੱਡ ਬੋਡੀ ਭੀਮ ਸਿੰਘ ਦੀ ਸੀ। ਉਸ ਤੋਂ ਬਾਅਦ ਆਪਣਾ ਪੁਲਿਸ ਪ੍ਰਸ਼ਾਸਨ ਨੂੰ ਸੁਨੇਹਾ ਲਾਤਾ ਤੇ ਮੀਡੀਆ ਨੂੰ ਸੁਨੇਹਾ ਲਾਤਾ ਜੀ। ਅੱਗੇ ਦੇਖੋ ਜੀ, ਅਗਲਾ ਕੰਮ ਪੁਲਿਸ ਦਾ ਪੜਤਾਲ ਕਰਨਾ ਵੀ ਇਹ ਕਿੱਦਾਂ, ਕਿਵੇਂ, ਕੀ ਹੋਇਆ ਜੀ।
ਕਦੋਂ ਗਏ ਸੀ ਇਹ?
ਇਹ ਕੱਲ੍ਹ ਦਾ 10 ਵਜੇ ਦਾ ਗਾਇਬ ਸੀ ਜੀ।
ਜੀ, ਫਿਰ ਕਿਵੇਂ ਪਤਾ ਲੱਗਿਆ ਸ਼ਾਮ ਨੂੰ? ਪਤਾ ਲੱਗਿਆ ਵੀ ਹੈ ਨਹੀਂ, ਆਇਆ ਨਹੀਂ ਜਦੋਂ?
ਇਹ ਜੀ ਕੱਲ੍ਹ ਵੀ ਨਹੀਂ ਘਰ ਆਇਆ ਤੇ ਰਾਤ ਵੀ ਸਾਰੀ ਲੰਘ ਗਈ ਤੇ ਸਵੇਰੇ ਗੁਰੂ ਘਰ ਦੇ ਸਪੀਕਰ 'ਚ ਆਵਾਜ਼ ਦਵਾਈ। ਇਹ ਸਾਡੇ ਪਿੰਡ ਦਾ ਛੱਪੜ ਹੈ ਜੀ, ਇੱਥੇ ਜਿਹੜੇ ਨੇੜੇ ਘਰ ਨੇ ਉੱਥੋਂ ਦੀ ਲੰਘ ਰਹੇ ਸੀ। ਉਹਨਾਂ ਨੇ ਦੇਖਿਆ ਵੀ ਆਪਣਾ ਕਣਕ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਉਹਨਾਂ ਨੇ ਪੰਚਾਇਤ ਨੂੰ ਸੂਚਿਤ ਕਰਤਾ। ਫਿਰ ਉਸ ਤੋਂ ਬਾਅਦ ਸਾਰੇ ਪਿੰਡ ਦੇ ਮੋਹਤਬਰ ਬੰਦੇ ਜਿੰਨੇ ਨੇ ਸਾਰੇ ਪਹੁੰਚ ਗਏ।
ਕੀ ਇੱਕ ਪਰਿਵਾਰ ਕੀ ਕੁਛ ਹੈ ਇਹਨਾਂ ਦੇ?
ਪਰਿਵਾਰ ਜੀ ਇਹਦਾ ਇੱਕ ਬੇਟੀ ਹੈ ਜੀ, ਇੱਕ ਬੇਟਾ, ਬੇਟਾ 15 ਕੁ ਸਾਲ ਦਾ ਤੇ ਬੇਟੀ 13 ਕੁ ਸਾਲ ਦੀ ਹੈ ਜੀ। ਬੱਚੇ ਛੋਟੇ ਨੇ ਜੀ।
ਤੇ ਭੈਣ ਭਾਈ ਕਿੰਨੇ ਨੇ?
ਭੈਣ ਭਾਈ ਹੈ ਜੀ, ਇੱਕ ਭੈਣ ਹੈ ਜੀ, ਤਿੰਨ ਭਰਾ ਨੇ ਜੀ।
ਕੰਮ ਕੀ ਕਰਦੇ ਸੀ?
ਕੰਮ ਦਿਹਾੜੀ ਦੱਪਾ ਕਰਦੇ ਨੇ ਜੀ।
ਕੀ ਲੱਗਦਾ ਹੁਣ ਜਿਹੜੀ ਦੇਖਣ ਤੋਂ ਲੱਗਿਆ ਰਿਹਾ ਮੁੰਡੇ 'ਚ?
ਦੇਖਣ ਤੋਂ ਜੀ ਮੈਨੂੰ ਤਾਂ ਜੀ ਮੰਨ ਲਓ ਅੰਦਾਜ਼ਾ ਹੀ ਹੈ ਜੀ, ਕਿਉਂਕਿ ਜਿਹੋ ਜਿਹੇ ਹਾਲਾਤ ਨੇ ਜੀ, ਵੀ ਮੰਨ ਲਓ ਕਦੇ ਕਈ ਵਾਰ ਪੈਗ ਲਾਉਂਦੇ ਜੀ, ਆਪਸ ਦੇ ਵਿੱਚ ਸ਼ਰਾਬੀ ਲੜ ਪੈਂਦੇ ਨੇ ਜੀ, ਮੈਨੂੰ ਤਾਂ ਕਤਲ ਲੱਗਦਾ ਜੀ।
ਵੀ ਬਾਹਰੋਂ ਲੈ ਕੇ ਇੱਥੇ ਗਿਰਿਆ ਗਿਆ ਇਹ?
ਹੋ ਸਕਦਾ ਜੀ, ਹੋ ਸਕਦਾ ਜੀ, ਕੁਝ ਵੀ ਹੋ ਸਕਦਾ ਜੀ। ਅਗਲਾ ਕੰਮ ਤਾਂ ਪੁਲਿਸ ਦਾ ਜੀ, ਪੜਤਾਲ ਕਰੂਗੀ, ਤਹਿ ਤੱਕ ਜਾਊਗੀ। ਮੰਨ ਲਓ ਸਾਰੇ ਇੱਥੇ ਕੈਮਰੇ ਲੱਗੇ ਨੇ ਨੇੜੇ ਤੇੜੇ, ਉਹ ਕੈਮਰਿਆਂ ਤੋਂ ਮਤਲਬ ਸਭ ਲੱਗ ਜਾਣਾ, ਹੋ ਜਾਣਾ ਕਲੀਅਰ ਜੀ। ਕਤਲ ਕਦੇ ਨਹੀਂ ਲੁਕੇ ਜੀ।
ਦਾ ਜੀ ਮੇਰਾ ਨਾਮ ਜੀ।
ਕਿਹੜਾ ਪਿੰਡ ਹੈ?
ਗੁਲਾਹੜ ਹੈ ਜੀ।
ਕੀ ਨਾਂ ਤੁਹਾਡੇ ਬੇਟੇ ਦਾ? ਗਾਇਬ ਸੀ ਇਹ?
ਇਹ ਕੱਲ੍ਹ ਜੀ 8 ਵਜੇ ਤੋਂ ਆਇਆ ਜੀ। ਮੁੜ ਕੇ ਇਹਦਾ ਪਤਾ ਨਹੀਂ ਲੱਗਿਆ, ਅਸੀਂ ਟੋਂਦੇ ਗਏ।
ਕਿੱਥੇ ਕਿੱਥੇ ਟੋਇਆ ਫਿਰ ਤੁਸੀਂ ਇਹਨੂੰ?
ਉਹ ਸਾਰੇ ਬਾਜ਼ਾਰ 'ਚ ਘੁੰਮਦੇ ਰਹੇ ਜੀ ਅਸੀਂ। ਤੇ ਜਿਹੜੇ ਨਾਲ ਸੀ ਉਹਦੇ ਪੁੱਛ ਪੜਤਾਲ ਕਰਦੇ ਰਹੇ। ਉਹਨਾਂ ਦੱਸਿਆ ਨਹੀਂ ਵੀ ਤੜਕੇ ਦੱਸਿਆ ਵੀ ਸਾਡੇ ਨਾਲ ਸ਼ਰਾਬ ਪੀ ਸੀ।
ਹੁਣ ਕਿੱਥੋਂ ਮਿਲਿਆ ਫਿਰ ਇਹ?
ਇਹ ਸਾਨੂੰ ਵੀ ਵੀਰੇ ਮਿਲਿਆ ਇਹ ਘਰ ਕੋਈ 10 ਮਿੰਟ ਕਰਾਈ ਤੋਂ ਇੱਕ ਮੁੰਡਾ ਗਿਆ ਸਾਡੇ ਘਰੇ ਬਈ ਅਸੀਂ ਇੱਧਰ ਦਿਹਾੜੀ ਜਾਂਦੇ ਪਾਤੜਾਂ, ਕੱਲ੍ਹ ਉੱਥੇ ਡੈਡ ਬੋਡੀ ਪਈ ਆ।